ਹੈਲੋ ਫਰੈਂਡਸ, ਆਪ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। I hope ਸਾਰੇ ਠੀਕ ਠਾਕ ਹੀ ਹੋਵੋਗੇ। ਤੇ ਲੋ ਜੀ, ਇੱਕ ਨਵੀਂ ਟਿਪਸ ਦੇ ਨਾਲ ਆਪਾਂ ਦੁਬਾਰਾ ਫਿਰ ਮੁਲਾਕਾਤ ਹੋਈ ਹੈ ਆਪਣੀ। ਤੇ ਹੁਣ ਆਪਾਂ ਗੱਲ ਕਰਾਂਗੇ ਜੀ, ਸਰਦੀਆਂ ਸਰਦੀਆਂ ਤੁਹਾਨੂੰ ਪਤਾ ਹੀ ਹੈ ਕਿੰਨੀ ਬਿਮਾਰੀਆਂ ਛਿੜਦੀਆਂ। ਕਿਸੇ ਨੂੰ ਜ਼ੁਕਾਮ ਹੋ ਗਿਆ, ਕਿਸੇ ਨੂੰ ਖੰਘ ਹੋ ਗਈ, ਕਿਸੇ ਨੂੰ ਗਲੇ ਦੀ ਪ੍ਰੋਬਲਮ ਹੋ ਗਈ, ਹਨਾ। ਤੇ ਇਹਦੇ ਬਾਰੇ ਗੱਲ ਕਰਾਂਗੇ ਆਪਾਂ, ਜ਼ਿਆਦਾ ਵੀਡੀਓ ਤਾਂ ਲੰਬੀ ਨਹੀਂ ਕਰਾਂਗੇ। ਦੇਖੋ, ਕਈਆਂ ਨੂੰ ਖਾਂਸੀ ਹੁੰਦੀ ਹੈ, ਹਨਾ। ਤੁਸੀਂ ਦਵਾਈਆਂ ਵੀ ਖਾ ਲਓ, ਸਭ ਤੋਂ ਬੈਸਟ ਦਵਾਈ ਹੁੰਦੀ ਹੈ ਟੋਰੈਕਸ ਦੀ, ਹਨਾ। ਤੁਸੀਂ ਟੋਰੈਕਸ ਵੀ ਪੀ ਲਓ ਤਾਂ ਵੀ ਤੁਹਾਡੀ ਖੰਘ ਨਹੀਂ ਹਟਦੀ, ਹਨਾ। ਹੁਣ ਆਪਾਂ ਖੰਘ ਦੀ ਦਵਾਈ ਦੇ ਬਾਰੇ ਗੱਲ ਕਰਾਂਗੇ ਜੀ। ਜਿਹਨੂੰ ਖਾਂਸੀ ਨਹੀਂ ਹਟਦੀ, ਹਨਾ, ਬਹੁਤ ਟਾਈਮ ਤੋਂ ਖਾਂਸੀ ਹੈ, ਬਾਰ-ਬਾਰ ਤੁਸੀਂ ਖੰਘਦੇ ਹੋ, ਬੁੜਿਆਂ ਦੀ ਤਰ੍ਹਾਂ ਖੰਘਦੇ ਹੋ ਤੁਸੀਂ, ਹਨਾ। ਇਹ ਖਾਂਸੀ ਤੁਹਾਡੀ, ਤੁਸੀਂ ਜਿੰਨੀ ਮਰਜ਼ੀ ਅੰਗਰੇਜ਼ੀ ਦਵਾਈਆਂ ਖਾ ਲਓ, ਜਦ ਤੱਕ ਤੁਸੀਂ ਦੇਸੀ ਦਵਾਈਆਂ ਨਹੀਂ ਨਾ ਖਾਂਦੇ, ਇਹ ਜੜ ਤੋਂ ਨਹੀਂ ਜਾਣੀ ਹੈਗੀ। ਕਿਉਂਕਿ ਕਈ ਚੀਜ਼ਾਂ ਦੇਸੀ ਦਵਾਈਆਂ ਖਾਣ ਦੇ ਨਾਲ ਬਿਲਕੁਲ ਠੀਕ ਹੋ ਜਾਂਦੀਆਂ। ਤੇ ਉਹ ਆਪਾਂ ਤੁਹਾਨੂੰ ਤਰੀਕਾ ਦੱਸਾਂਗੇ ਜੀ ਦੇਸੀ ਦਵਾਈਆਂ ਦਾ। ਤੇ ਦੇਸੀ ਦਵਾਈ ਦਾ ਤਰੀਕਾ ਹੈ ਜੀ, ਇਹ ਦੋ ਤਰ੍ਹਾਂ ਦੇ ਹੈ ਜੀ, ਜੋ ਮੈਂ ਘਰਾਂ ਯੂਜ਼ ਕਰਦੀ ਹਾਂ, ਕਿਉਂਕਿ ਮੇਰੇ ਹਸਬੈਂਡ ਨੂੰ ਮੋਸਟਲੀ ਸਰਦੀਆਂ ਸਰਦੀਆਂ ਬਹੁਤ ਜ਼ਿਆਦਾ ਖੰਘ ਹੋ ਜਾਂਦੀ ਆ, ਬਹੁਤ ਜ਼ਿਆਦਾ ਖਾਂਸੀ ਹੁੰਦੀ ਹੈ। ਸਾਰੇ ਕਿਤੇ ਤੋਂ ਦਵਾਈਆਂ ਲੈ ਲੈਂਦੇ ਹਾਂ ਅਸੀਂ, ਖਾਣ ਵਾਲੀ ਵੀ, ਪੀਣ ਵਾਲੀ ਵੀ, ਪਰ ਇਹਨਾਂ ਦੀ ਖੰਘ ਨਹੀਂ ਜਾਂਦੀ। ਇਹਨਾਂ ਨੂੰ ਖੰਘ ਇੰਨੀ ਹੁੰਦੀ ਆ ਨਾ, ਖੰਘਦੇ ਹੀ ਰਹਿੰਦੇ ਆ ਇਹ ਸਰਦੀਆਂ ਸਰਦੀਆਂ। ਤੇ ਮੈਂ ਨਾ ਅਕਸਰ ਪੁਰਾਣੀ ਬਜ਼ੁਰਗ ਹੁੰਦੀਆਂ ਜਿਹੜੀਆਂ, ਪੁਰਾਣੀ ਬੁੜੀਆਂ ਹੁੰਦੀਆਂ, ਉਹਨਾਂ ਤੋਂ ਹਮੇਸ਼ਾ ਪੁੱਛਦੀ ਰਹਿੰਦੀ ਆ, ਕਿਉਂਕਿ ਮੈਨੂੰ ਆਦਤ ਹੈ ਪੁਰਾਣੀ ਚੀਜ਼ਾਂ ਯੂਜ਼ ਕਰਨ ਦੀ, ਹਨਾ। ਕਿਉਂਕਿ ਦਵਾਈਆਂ ਦੇਖੋ, ਜਦ ਤੱਕ ਆਪਾਂ ਅਗਰ ਕੰਡੀਸ਼ਨ ਜ਼ਿਆਦਾ ਸੀਰੀਅਸ ਹੈ ਤਾਂ ਆਪਾਂ ਡਾਕਟਰ ਕੋਲ ਜਾਓ, ਅਦਰਵਾਈਜ਼ ਆਪਾਂ ਦੇਸੀ ਦਵਾਈ ਦੇ ਨਾਲ ਵੀ ਟ੍ਰਿਕ ਘਰ ਬੈਠ ਕੇ ਕਰ ਸਕਦੇ ਹਾਂ। ਦੇਸੀ ਦਵਾਈ ਦਾ ਜੇ ਕੋਈ ਫਾਇਦਾ ਨਹੀਂ ਨਾ ਹੁੰਦਾ ਤਾਂ ਕੋਈ ਨੁਕਸਾਨ ਵੀ ਨਹੀਂ ਹੁੰਦਾ ਹੈਗਾ, ਹਨਾ। ਤੇ ਲੋ ਜੀ, ਦੇਸੀ ਦਵਾਈ ਦੱਸਦੇ ਹਾਂ ਆਪਾਂ, ਲੰਬੀ ਵੀਡੀਓ ਨਹੀਂ ਚਲਾਉਂਦੇ। ਤੇ ਜੇ ਤੁਹਾਡੀ ਖੰਘ ਬਾਰ-ਬਾਰ ਤੁਸੀਂ ਖੰਘਦੇ ਹੋ, ਹਨਾ, ਖੰਘ ਨਹੀਂ ਹਟਦੀ, ਤਾਂ ਤੁਸੀਂ ਥੋੜੀ ਜਿਹੀ ਜਮੈਣ ਲੈ ਲਓ। ਜਮੈਣ ਤੁਹਾਡੇ ਘਰ 'ਚ ਹੀ ਪਈ ਹੁੰਦੀ ਹੈ, ਹਨਾ, ਕਿਤੇ ਆਪਾਂ ਨੇ ਬਾਹਰ ਨਹੀਂ ਜਾਣਾ, ਘਰ 'ਚ ਮੋਸਟਲੀ ਹੁੰਦੀ ਓ ਹੈ ਜਮੈਣ, ਹਨਾ। ਆਪਾਂ ਨੇ ਜਮੈਣ ਲੈਣੀ ਹੈ, ਫਿਰ ਇੱਕ ਤਵਾ ਗਰਮ ਕਰਨਾ, ਤਵੇ ਦੇ ਉੱਤੇ ਜਮੈਣ ਭੁੰਨ ਲੈਣੀ ਹੈ ਉਹ, ਹਨਾ। ਭੁੰਨ ਕੇ ਆਪਾਂ ਨੇ ਉਹ ਕੌਲੀ 'ਚ ਕੱਢ ਦੇਣੀ ਹੈ। ਬਸ ਤੁਸੀਂ ਇੱਕ ਇੱਕ ਚੁਟਕੀ ਖਾਂਦੇ ਰਹੋ। ਜਦੋਂ ਵੀ ਤੁਹਾਨੂੰ ਖੰਘ ਉੱਠੇ, ਜਮੈਣ ਥੋੜੀ ਜਿਹੀ ਆਪਣੀ ਚੁਟਕੀ ਮੂੰਹ 'ਚ ਪਾ ਲਓ, ਚੱਬਦੇ ਰਹੋ। ਦਿਨ 'ਚ ਜਦ ਵੀ ਤੁਹਾਡਾ ਟਾਈਮ ਲੱਗੇ, ਭੁੰਨੀ ਹੋਈ ਜਮੈਣ ਤੁਸੀਂ ਖਾਂਦੇ ਰਹੋ। ਤੁਹਾਡੀ ਖੰਘ ਜਿੰਨੀ ਮਰਜ਼ੀ ਪੁਰਾਣੀ ਤੋਂ ਪੁਰਾਣੀ ਆ, ਸਾਰੀ ਖਤਮ ਹੋ ਜੂਗੀ, ਹਨਾ। ਤੋ ਲੋ ਜੀ, ਇਹ ਤਰੀਕਾ ਤਾਂ ਆਪਣਾ ਪਹਿਲਾ। ਤੇ ਦੂਜਾ ਤਰੀਕਾ ਵੀ ਆਪਾਂ ਦੱਸ ਦਿੰਨੇ ਆ ਖੰਘ ਦਾ, ਹਨਾ। ਤੇ ਜੇ ਇਹ ਵਾਲੀ ਟ੍ਰਿਕ ਨਾਲ ਮੇਰੇ ਹਸਬੈਂਡ ਦੀ ਖੰਘ ਨਹੀਂ ਜਾਂਦੀ ਤਾਂ ਮੈਂ ਦੂਜਾ ਅਪਣਾ ਲੈਂਦੀ ਐ, ਕਿਉਂਕਿ ਦੇਸੀ ਦਵਾਈਆਂ ਇਹੀ ਜਿਹੀਆਂ ਐ, ਜੇ ਆਪਾਂ ਨੂੰ ਫਾਇਦਾ ਨਹੀਂ ਹੁੰਦਾ ਤਾਂ ਨੁਕਸਾਨ ਵੀ ਨਹੀਂ ਹੁੰਦਾ ਹੈਗਾ। ਤੇ ਅਗਰ ਐਂਡ ਦੇ ਵਿੱਚ ਹੱਥ ਖੜੇ ਹੋ ਜਾਂਦੇ ਆ ਵੀ ਠੀਕ ਨਹੀਂ ਹੈਗਾ, ਫਿਰ ਆਪਾਂ ਡਾਕਟਰ ਕੋਲ ਜਾਂਦੇ ਆ। ਅਦਰਵਾਈਜ਼ ਆਪਾਂ ਘਰ ਦੇ ਵਿੱਚ ਹੀ ਆਪਣੇ ਦੇਸੀ ਚੀਜ਼ਾਂ ਅਪਣਾਉਂਦੇ ਆ, ਦੇਸੀ ਚੀਜ਼ਾਂ ਹੀ ਯੂਜ਼ ਕਰਦੇ ਆ। ਤੇ ਦੂਜੀ ਟ੍ਰਿਕ ਹੈ ਜੀ ਆਪਣੇ ਕੋਲ, ਥੋੜਾ ਜਿਹਾ ਸ਼ਹਿਦ ਲੈ ਲਓ, ਸ਼ਹਿਦ ਜਾਣਦੇ ਹੋ ਨਾ ਤੁਸੀਂ? ਸ਼ਹਿਦ ਜਿਹੜਾ ਮੱਖੀਆਂ ਦਾ, ਮਧੂ ਮੱਖੀਆਂ ਦਾ ਸ਼ਹਿਦ ਹੁੰਦਾ ਹੈ, ਉਹ ਮੋਸਟਲੀ ਘਰ 'ਚ ਹੁਣ ਸਰਦੀਆਂ ਸਰਦੀਆਂ ਦਾ ਲੋਕਾਂ ਦੇ ਰੱਖਦੇ ਹੀ ਹੋਣੇ। ਅਗਰ ਨਹੀਂ ਵੀ ਹੁੰਦਾ, ਤੁਸੀਂ ਬਾਹਰੋਂ ਵੀ ਮੰਗਵਾ ਸਕਦੇ ਹੋ, ਲੇਕਿਨ ਜਿਹੜਾ ਆਪਾਂ ਦੁਕਾਨ ਤੋਂ ਮੰਗਾਉਂਦੇ ਆ ਨਾ, ਉਹ ਪਿਓਰ ਨਹੀਂ ਹੁੰਦਾ ਹੈਗਾ। ਖਾਸ ਕਰਕੇ ਸਾਡਾ, ਮਤਲਬ ਮੈਂ ਮੰਗਵਾਇਆ ਜਿਹੜਾ, ਉਹ ਪਿਓਰ ਹੈ ਜੀ। ਜਿੱਥੇ ਮੱਖੀਆਂ ਰੱਖੀਆਂ ਹੋਈਆਂ ਲੋਕਾਂ ਨੇ, ਮਧੂ ਮੱਖੀਆਂ ਦਾ ਸਪੈਸ਼ਲ ਸ਼ਹਿਦ ਕੱਢ ਕੇ ਵੇਚਦੇ ਆ ਨਾ, ਤੁਸੀਂ ਉੱਥੋਂ ਖਰੀਦਿਆ ਕਰੋ। ਉਹ ਪਿਓਰ ਹੁੰਦਾ, ਵਧੀਆ ਹੁੰਦਾ, ਮਿਲਾਵਟ ਨਹੀਂ ਹੁੰਦੀ ਉਹਦੇ ਵਿੱਚ। ਤੇ ਆਪਾਂ ਨੇ ਇੱਕ ਚਮਚਾ ਸ਼ਹਿਦ ਦਾ ਲੈਣਾ ਜੀ, ਵਿੱਚ ਥੋੜ੍ਹੀਆਂ ਜਿਹੀ ਕਾਲੀਆਂ ਮਿਰਚਾਂ ਪੀਸ ਕੇ, ਕਾਲੀਆਂ ਮਿਰਚਾਂ ਪੀਸ ਕੇ ਵਿੱਚ ਰਲਾ ਲਓ, ਹਨਾ। ਜਦ ਵੀ ਤੁਹਾਨੂੰ ਖੰਘ ਉੱਠੇ ਨਾ, ਤੁਸੀਂ ਉਹ ਆਪਣਾ ਉਂਗਲੀ ਤੇ ਲਾ ਲਿਆ, ਚੱਟ ਲਿਆ ਜੀਭ ਦੇ ਨਾਲ, ਹਨਾ, ਚੱਟ ਲਿਆ ਜੀਭ ਦੇ ਉੱਤੇ ਰੱਖ ਕੇ। ਤੁਸੀਂ ਇਹ ਵਾਲਾ 5-6 ਵਾਰ ਤੁਸੀਂ ਐਵੇਂ ਹੀ ਚੱਟਦੇ ਰਹੋ। ਸ਼ਹਿਦ ਦੇ ਵਿੱਚ, ਇੱਕ ਚਮਚਾ ਸ਼ਹਿਦ ਦੇ ਵਿੱਚ ਕਾਲੀਆਂ ਮਿਰਚਾਂ ਰਲਾ ਲਓ। ਜਦ ਵੀ ਤੁਹਾਨੂੰ ਟਾਈਮ ਲੱਗੇ ਦਿਨ 'ਚ ਚੱਟਦੇ ਰਹੋ, ਤੁਹਾਡੀ ਖੰਘ ਜੜ ਤੋਂ ਖਤਮ ਹੈ ਜੀ, 10 ਦਿਨਾਂ ਦੇ ਵਿੱਚ ਸਾਫ਼ ਹੋ ਜਾਣੀ ਹੈ। 10 ਦਿਨਾਂ ਦੇ ਵਿੱਚ ਪ੍ਰੋਪਰ ਤੁਸੀਂ ਟ੍ਰੀਟਮੈਂਟ ਕਰੋਗੇ ਨਾ, ਤੁਹਾਡਾ ਇਹ 4-5 ਦਿਨਾਂ ਦੇ ਵਿੱਚ ਹੀ ਖਤਮ ਹੋ ਜਾਣੀ ਹੈ, ਹਨਾ। ਤੇ ਲੋ ਜੀ, ਇਹ ਤੀ ਆਪਣੀ ਟ੍ਰਿਕ ਖੰਘ ਦੀ, ਖਾਂਸੀ ਦੀ। ਤੇ ਇੱਕ ਨਵੇਂ ਟਿਪਸ ਦੇ ਨਾਲ ਆਪਾਂ ਜ਼ਰੂਰ ਮਿਲਾਂਗੇ। ਤੇ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ ਤੇ ਫੁੱਲ ਵਾਚ ਕਰਿਆ ਕਰੋ, ਤਾਂ ਹੀ ਤੁਹਾਨੂੰ ਟ੍ਰਿਕਾਂ ਦਾ ਪਤਾ ਲੱਗੂਗਾ, ਹਨਾ, ਜਿਹੜੇ ਟਿਪਸ ਲੈ ਕੇ ਆਂਦੀ ਆ ਮੈਂ ਨਵੇਂ ਨਵੇਂ। ਜੇ ਤੁਸੀਂ ਮੇਰੇ ਚੈਨਲ ਨੂੰ ਪੂਰਾ ਦੇਖੋਗੇ, ਤੁਹਾਨੂੰ ਤਾਂ ਹੀ ਪਤਾ ਲੱਗੂਗਾ। ਸੌਰੀ, ਮੇਰਾ ਖੁਦ ਦਾ ਗਲਾ ਖਰਾਬ ਹੋ ਰਿਹਾ ਅੱਜ, ਮੈਂ ਵੀ ਦੇਸੀ ਦਵਾਈ ਯੂਜ਼ ਕਰ ਰਹੀ ਹਾਂ, ਇਸ ਕਰਕੇ ਤੁਹਾਨੂੰ ਟ੍ਰਿਕ ਦੱਸੀ ਹੈ ਮੈਂ। ਤੇ ਪਹਿਲੀ ਟ੍ਰਿਕ ਹੈ ਜੀ ਆਪਣੀ, ਆਪਾਂ ਨੇ ਜਮੈਣ ਦੇ ਵਿੱਚ ਭੁੰਨ ਕੇ ਜਮੈਣ ਨੂੰ ਉਹ ਖਾ ਲੈਣੀ ਹੈ। ਜੇ ਤੁਹਾਡੀ ਖੰਘ ਤਾਂ ਵੀ ਨਾ ਹਟੇ, ਫਿਰ ਤੁਸੀਂ ਆਪਣਾ ਸ਼ਹਿਦ ਲੈ ਲਓ, ਸ਼ਹਿਦ ਦੇ ਵਿੱਚ ਕਾਲੀਆਂ ਮਿਰਚਾਂ ਪੀਸ ਕੇ ਉਹ ਰਲਾ ਕੇ ਚੱਟਦੇ ਰਹੋ। ਲੋ ਜੀ, ਤੁਹਾਡੀ ਜੜ ਤੋਂ ਖਤਮ ਹੋ ਜਾਣੀ ਆ ਖਾਂਸੀ, ਜਿੰਨੀ ਮਰਜ਼ੀ ਪੁਰਾਣੀ ਤੋਂ ਪੁਰਾਣੀ ਹੋਵੇ। ਬਟ ਮੈਨੂੰ ਖਾਂਸੀ ਨਹੀਂ ਹੈਗੀ, ਮੇਰਾ ਕਈ ਵਾਰ ਗਲੇ ਦੇ ਵਿੱਚ ਪ੍ਰੋਬਲਮ ਹੋ ਜਾਂਦੀ ਹੈ, ਕਿਉਂਕਿ ਥਾਇਰਾਇਡ ਹੈ ਨਾ ਮੈਨੂੰ। ਉਹਦੇ ਲਈ ਵੀ ਆਪਾਂ ਦੇਸੀ ਦਵਾਈਆਂ ਤੁਹਾਨੂੰ ਦੱਸਾਂਗੇ ਥਾਇਰਾਇਡ ਦੇ ਲਈ, ਜੋ ਮੈਂ ਯੂਜ਼ ਕਰਦੀ ਹਾਂ, ਹਨਾ। ਤੇ ਵੈਸੇ ਤਾਂ ਬੈਸਟ ਹੈ ਜੀ ਐਕਸਰਸਾਈਜ਼। ਸਵੇਰੇ ਵੀ ਐਕਸਰਸਾਈਜ਼ ਕਰੋ ਤੁਸੀਂ, ਸ਼ਾਮ ਨੂੰ ਵੀ 10-15 ਮਿੰਟ ਰੋਟੀ ਖਾਣ ਤੋਂ ਬਾਅਦ ਤੁਸੀਂ ਜ਼ਰੂਰ ਸੈਰ ਕਰਿਆ ਕਰੋ 15-20 ਮਿੰਟ ਦੀ, ਸਵੇਰੇ ਵੀ ਸ਼ਾਮ ਨੂੰ ਵੀ। ਫਿਰ ਦੇਖੋ ਤੁਹਾਡਾ ਸਰੀਰ ਫੁੱਲ ਵਰਗਾ ਹੋਊਗਾ ਜੀ। ਬਾਏ ਜੀ, ਇੱਕ ਨਵੀਂ ਟਿਪਸ ਦੇ ਨਾਲ ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ। ਤੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਔਰ ਕਮੈਂਟ। Bye bye.